ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਅੱਜ ਬਹੁਤ ਹੀ ਪ੍ਰਸੰਨਤਾ ਦੀ ਗੱਲ ਹੈ ਕਿ ਮਾਨਯੋਗ ਭਾਈ ਸਾਹਿਬ ਭਾਈ ਅਮਰਜੀਤ ਸਿੰਘ ਜੀ ਅਮਰਗੜ੍ਹ ਵਾਲੇ ਸਾਨੂੰ ਦਰਸ਼ਨ ਦੇ ਕੇ ਨਿਵਾਜ ਰਹੇ ਹਨ। ਉਹਨਾਂ ਨਾਲ
ਸਰਦਾਰ ਬਲਬੀਰ ਸਿੰਘ ਜੀ ਪ੍ਰਧਾਨ, ਭਾਈ ਫੁੰਮਣ ਸਿੰਘ ਸੇਵਾਦਾਰ।
ਉਹਨਾਂ ਦੇ ਨਾਲ ਭਾਈ ਸਾਹਿਬ ਭਾਈ ਬਲਵੀਰ ਸਿੰਘ ਜੀ।
ਭਾਈ ਬਲਬੀਰ ਸਿੰਘ। ਭਾਈ ਫੁੰਮਣ ਸਿੰਘ ਸੇਵਾਦਾਰ।
ਸੇਵਾਦਾਰ ਭਾਈ
ਸੇਵਾਦਾਰ ਬਣਾਇਆ ਜੀ।
ਗੁਰਦੁਆਰਾ ਅਮਰਗੜ੍ਹ, ਉਹ ਸਾਨੂੰ ਇੱਥੇ ਸਾਡੇ ਗ੍ਰਹਿ ਵਿਖੇ ਦਰਸ਼ਨ ਦੇ ਕੇ ਨਿਵਾਜ ਰਹੇ ਹਨ।
ਅਮਰਗੜ੍ਹ।
ਬਹੁਤ ਪ੍ਰਸੰਨਤਾ ਦੀ ਗੱਲ ਹੈ। ਮਾਨਯੋਗ ਭਾਈ ਸਾਹਿਬ ਭਾਈ ਫੁੰਮਣ ਸਿੰਘ ਜੀ ਮਹਾਰਾਜ, ਜਿਨ੍ਹਾਂ ਨੇ 19ਵੀਂ ਸਦੀ ਦੇ ਆਰੰਭ ਦੇ ਵਿੱਚ, 20ਵੀਂ ਸਦੀ ਦੇ ਆਰੰਭ ਦੇ ਵਿੱਚ ਵਿੱਦਿਆ ਦੇ ਖੇਤਰ ਵਿੱਚ ਬਹੁਤ ਹੀ ਮਹਾਨ ਯੋਗਦਾਨ ਪਾਇਆ। ਆਪਣੀ ਸਾਰੀ ਜਾਇਦਾਦ, ਜ਼ਮੀਨ ਸਾਰੀ ਗੁਰਦੁਆਰਾ ਸਾਹਿਬ ਦੇ ਨਾਮ ਨਾਲ ਲਵਾ ਕੇ ਗੁਰਦੁਆਰਾ ਸਾਹਿਬ ਦੇ ਭਵ ਦਰਸ਼ਨੀ ਇਮਾਰਤ ਬਣਾਈ, ਗੁਰਦੁਆਰਾ ਸਾਹਿਬ ਦਾ ਵਿਕਾਸ ਕੀਤਾ।
ਵਿਦਿਆਲਿਆ ਚਲਾਇਆ।
ਉਸ ਤੋਂ ਉਪਰੰਤ ਵਿਦਿਆਲਿਆ ਸ਼ੁਰੂ ਕੀਤਾ, ਜਿਹਦੇ ਵਿੱਚ ਖਾਸ ਕਰਕੇ ਬੱਚੀਆਂ ਨੂੰ, ਉਸ ਵੇਲੇ ਬੱਚੀਆਂ ਨੂੰ ਵਿੱਦਿਆ ਦਾ ਰਿਵਾਜ ਨਹੀਂ ਸੀ, ਪਰੰਤੂ ਭਾਈ ਸਾਹਿਬ ਭਾਈ ਫੁੰਮਣ ਸਿੰਘ ਜੀ ਨੇ ਇਹ ਵਿੱਦਿਆ ਦਾ ਪ੍ਰਾਰੰਭ ਕੀਤਾ ਤੇ ਬਕਾਇਦਾ ਉਹਦੇ ਵਿੱਚ ਸਿੱਖੀ ਨਾਲ ਸੰਬੰਧਿਤ ਕੀਰਤਨ ਦੀ ਵਿੱਦਿਆ, ਗੁਰਬਾਣੀ ਦਾ ਅਧਿਐਨ, ਪੰਜ ਗ੍ਰੰਥੀ ਪੋਥੀਆਂ ਪੜ੍ਹਾਉਣ ਉਪਰੰਤ ਸਾਰੇ ਗੁਰੂ ਗ੍ਰੰਥ ਸਾਹਿਬ ਦਾ ਪਾਠ ਸਿਖਾਇਆ ਜਾਂਦਾ ਸੀ। ਪੂਰਨ ਗੁਰੂ ਮਰਿਆਦਾ ਦੇ ਅਨੁਸਾਰ ਵਿੱਦਿਆ ਪ੍ਰਦਾਨ ਕੀਤੀ ਜਾਂਦੀ ਸੀ। ਗੁਰਮੁਖੀ ਦੇ ਬੜੇ ਬੜੇ ਭਾਰੀ ਪੰਡਤ ਵਿਦਵਾਨ ਰੱਖ ਕੇ ਸਕੂਲ ਨੂੰ ਚਲਾਇਆ ਜਾ ਰਿਹਾ ਸੀ। ਉਹਨਾਂ ਵਿਦਵਾਨਾਂ ਦੇ ਵਿੱਚ ਮਾਨਯੋਗ ਸ਼੍ਰੀਮਾਨ ਭਾਈ ਸਾਹਿਬ ਭਾਈ ਗਿਆਨੀ ਚੰਨਣ ਸਿੰਘ ਜੀ ਗੁਰਨੇ ਕਲਾਂ ਵਾਲੇ, ਜਿਹੜੇ ਕਿ ਪੰਡਤ ਸੰਸਕ੍ਰਿਤ ਦੇ ਵੇਦਾਂਤ ਦੇ ਬਹੁਤ ਮਹਾਨ ਪੰਡਤ ਸਨ। ਤੇ ਇਸੇ ਤਰ੍ਹਾਂ ਹੀ ਉਹਨਾਂ ਦੇ ਨਾਲ ਸਹਾਇਕ ਗਿਆਨੀ ਬਲਵੰਤ ਸਿੰਘ ਜੀ ਕੋਠਾਗੁਰੂ ਵਾਲੇ, ਭਾਵੇਂ ਉਹਨਾਂ ਨੇ ਆਰੰਭ ਵਿੱਚ ਉੱਥੋਂ ਵਿੱਦਿਆ ਵੀ ਪੜ੍ਹਦੇ ਰਹੇ ਤੇ ਉੱਥੇ ਫਿਰ ਪੜ੍ਹਾਉਣ ਦਾ ਕੰਮ ਵੀ ਕਰਦੇ ਰਹੇ।
ਗਿਆਨੀ ਬਲਵੰਤ ਸਿੰਘ।
ਇਹਨਾਂ ਸਾਰੇ ਸਤਿਪੁਰਸ਼ਾਂ ਦਾ ਬਹੁਤ ਮਹਾਨ ਪਰਿਸ਼ਰਮ ਹੈ। ਵਿਦਿਆਰਥੀਆਂ ਨੂੰ ਰਹਿਣ ਸਹਿਣ ਦਾ, ਉਹਨਾਂ ਦੀਆਂ ਫੀਸਾਂ ਦਾ, ਉਹਨਾਂ ਦੇ ਪੁਸਤਕਾਂ ਦਾ, ਵਰਦੀ ਦਾ ਸਾਰਾ ਕਾਰਜ ਜਿਹੜਾ ਫ੍ਰੀ ਰੂਪ ਵਿੱਚ ਭਾਈ ਸਾਹਿਬ ਭਾਈ ਫੁੰਮਣ ਸਿੰਘ ਜੀ ਵੱਲੋਂ ਕੀਤਾ ਜਾਂਦਾ ਸੀ। ਉਹਨਾਂ ਦੇ ਲੰਗਰ ਦਾ ਪ੍ਰਬੰਧ, ਰਿਹਾਇਸ਼ ਦਾ ਪ੍ਰਬੰਧ ਸਾਰਾ ਫ੍ਰੀ ਰੂਪ ਵਿੱਚ ਹੁੰਦਾ ਸੀ। ਤੇ ਇਸ ਮਕਸਦ ਲਈ ਉਹਨਾਂ ਨੇ ਕਈ ਵਾਰ ਸਿੰਗਾਪੁਰ, ਹਾਂਗਕਾਂਗ, ਮਲੇਸ਼ੀਆ ਦੀ ਯਾਤਰਾ ਕੀਤੀ। ਉੱਥੋਂ ਦੀਆਂ ਸੰਗਤਾਂ ਨੂੰ ਪ੍ਰੇਰ ਪ੍ਰੇਰ ਕੇ ਮਾਇਆ ਇਕੱਤਰ ਕਰਕੇ ਲਿਆ ਕੇ ਗੁਰਦੁਆਰਾ ਅਮਰਗੜ੍ਹ ਸਾਹਿਬ, ਪਾਠਸ਼ਾਲਾ ਗੁਰਦੁਆਰਾ ਅੰਮ੍ਰਿਤਸਰ ਅਮਰਗੜ੍ਹ ਦੇ ਵਿੱਚ ਉਹ ਸਾਰਾ ਉਹ ਆਪਣਾ ਯੋਗਦਾਨ ਪਾਉਂਦੇ ਰਹੇ। ਬਹੁਤ ਮਹਾਨ ਸੇਵਾ ਹੈ। ਇੱਥੇ ਬਹੁਤ ਮਹਾਨ ਮਹਾਨ ਸ਼ਖਸੀਅਤਾਂ, ਪੰਡਤ ਗਿਆਨੀ ਕਰਤਾਰ ਸਿੰਘ ਜੀ ਦਾਖਾ ਵਰਗੇ, ਗਿਆਨੀ ਜੈਲ ਸਿੰਘ ਜੀ ਰਾਸ਼ਟਰਪਤੀ ਭਾਰਤ ਸਰਕਾਰ, ਉਹ ਵੀ ਇੱਥੇ ਦਰਸ਼ਨ ਦੇ ਕੇ ਨਿਵਾਜਦੇ ਰਹੇ। ਇਸੇ ਤਰ੍ਹਾਂ ਫਰੀਦਕੋਟ ਰਿਆਸਤ ਦੇ ਸਕੱਤਰ ਭਾਈ ਸਾਹਿਬ ਭਾਈ ਇੰਦਰ ਸਿੰਘ ਜੀ, ਜਿਹੜੇ ਕਿ ਮਹਾਰਾਜਾ ਹਰਿੰਦਰ ਸਿੰਘ ਜੀ ਦੇ ਸਕੱਤਰ ਸਨਗੇ, ਉਹਨਾਂ ਦਾ ਵਿਸ਼ੇਸ਼ ਯੋਗਦਾਨ ਹੈ। ਮਹਾਰਾਜਾ ਸਾਹਿਬ ਨੇ ਆਪ ਆਪਣੀ ਦਿਲਚਸਪੀ ਦੇ ਨਾਲ, ਹਾਂ, ਭਾਈ ਸਾਹਿਬ ਹਰਿੰਦਰ ਸਿੰਘ ਜੀ ਨੇ ਗੁਰਦੁਆਰਾ ਸਾਹਿਬ ਦੇ ਵਿਕਾਸ ਵਿੱਚ ਬਹੁਤ ਯੋਗਦਾਨ ਪਾਇਆ ਤੇ ਇਸ ਵਾਸਤੇ ਸਾਨੂੰ ਉਸ ਗੁਰਦੁਆਰਾ ਸਾਹਿਬ ਦੇ ਵਿੱਚੋਂ ਉਸ ਦੇ ਪ੍ਰਬੰਧਕ, ਜਿਨ੍ਹਾਂ ਨੂੰ ਮਾਨਯੋਗ ਭਾਈ ਸਾਹਿਬ ਭਾਈ ਫੁੰਮਣ ਸਿੰਘ ਜੀ ਨੇ ਆਪਣੇ ਹੱਥੀਂ ਨਿਯੁਕਤ ਕਰ ਦਿੱਤਾ ਸੀ, ਗੁਰਦੁਆਰਾ ਸਾਹਿਬ ਦੇ ਮੈਨੇਜਰ ਸਾਹਿਬ ਭਾਈ ਅਮਰਜੀਤ ਸਿੰਘ ਜੀ ਤੇ ਮਾਨਯੋਗ ਭਾਈ ਸਾਹਿਬ ਬਲਵੀਰ ਸਿੰਘ ਜੀ ਅੱਜ ਸਾਨੂੰ ਦਰਸ਼ਨ ਦੇ ਕੇ ਨਿਵਾਜ ਰਹੇ ਹਨ।
ਹਰਿੰਦਰ ਸਿੰਘ।
ਸਾਨੂੰ ਬਹੁਤ ਅਪਾਰ ਪ੍ਰਸੰਨਤਾ ਹੈ ਤੇ ਉਮੀਦ ਕਰਾਂਗੇ ਭਵਿੱਖ ਦੇ ਵਿੱਚ ਵੀ ਉਸੇ ਤਰ੍ਹਾਂ ਇਹਨਾਂ ਕਾਰਜਾਂ ਨੂੰ ਦ੍ਰਿੜਤਾ ਪੂਰਵਕ ਚਲਾਉਂਦੇ ਰਹਿਣਗੇ। ਇਸੇ ਕਾਮਨਾ ਨੂੰ ਕਰਦੇ ਹੋਏ, ਇਹੀ ਕਾਮਨਾ ਕਰਦੇ ਹੋਏ ਗੁਰੂ ਮਹਾਰਾਜ ਅੱਗੇ ਅਰਦਾਸ ਕਰਦੇ ਹਾਂ ਕਿ ਮੁੜ ਤੋਂ ਇਹ ਸਾਰੇ ਕਾਰਜ ਆਰੰਭ ਕਰਦੇ ਹੋਏ ਗੁਰੂ ਘਰ ਦੀ ਸੇਵਾ ਕਰਦੇ ਰਹਿਣਗੇ। ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।
ਉਧਰੋਂ।